ਵਾਹਿਗੁਰੂ। ਚੈੱਕ। ਤੇ ਆਖਿਰਕਾਰ ਬਈ ਕਈ ਮਹੀਨਿਆਂ ਬਾਅਦ ਅਸੀਂ ਨਵੀਂ ਟੂਟੀ ਲਾਈ ਲਈ ਕੈਂਪਰ ਦੇ। ਪਾਪਾ ਕਹਿੰਦਾ ਬਈ ਰੋਕ ਤੂੰ, ਮੈਂ ਟੂਟੀ ਲੈ ਕੇ ਆਉਣਾ ਕੈਂਪਰ ਦੀ, ਪਾਣੀ ਗਰਮ ਕਰ ਲੈਣੋ ਕਹਿੰਦਾ ਇਹਨੂੰ ਮੂੰਹ ਖੋਲ ਖੋਲ ਵਾਰੀ ਵਾਰੀ ਇਹਦਾ।
ਪਾਣੀ ਠੰਡਾ
ਤੇ ਗੱਗੂ ਦੇ ਪਾਪਾ ਗਏ ਆ ਇੱਧਰਲੇ ਕੋਸਲੇ ਵਾਲੇ ਖੇਤ ਹਾਂ ਬੋਰ ਚਲਾਉਣ, ਤੇ ਇੱਧਰ ਮਾਤਾ ਜੀ ਬੰਨ੍ਹਦੀਆਂ ਰੋਟੀਆਂ।
ਬੰਦ ਆ ਬਸ। ਹਾਂ,
ਆ ਛੋਟਾ ਜੀ ਸਿਸਟਮ ਅੱਜ ਦਾ ਮੇਰਾ, ਇੱਕ ਡੱਬਾ ਵਿੱਚ ਛੇ ਸੱਤ ਰੋਟੀਆਂ,
ਇੱਕ ਵਾਰ ਜੀ ਖਾ ਗਿਆ, ਇੱਕ ਵਾਰ ਦੀ ਬਣਤੀ
ਇੱਕ ਵਾਰੀ ਖਾ ਲਈ, ਇੱਕ ਵਾਰੀ ਬੰਨ੍ਹਤੀ। ਤੇ ਸਮਾਂ ਅੱਠ ਵਜੇ ਦਾ ਹੋ ਗਿਆ ਤੇ ਲਾਈਟ ਆ ਗਈ। ਖਾਲ ਭਰਦੇ ਭਰਦੇ ਖੇਤ ਪਹੁੰਚਣਾ ਆ, ਨੱਕਾ ਹਜੇ ਛੱਡਿਆ ਨਹੀਂ ਤੇ ਮਾਤਾ ਦੀ ਹਾਜ਼ਰੀ ਲਾਜ਼ਮੀ ਆ।
ਖਰਚਾ ਲਾਉਣੀ ਹੈਗੀ।
ਤੇ ਮਾਤਾ ਨੂੰ ਰੋਟੀ ਵੇਲਣ ਦੀ ਕਾਹਲ ਹੋ ਰਹੀ ਆ ਤੇ ਮੈਨੂੰ ਖੇਤ ਤੁਰਨ ਦੀ।
ਇੱਧਰ ਤਾਂ ਉਹ ਮੱਛੀ ਆਉਂਦਾ ਪਹਿਲਾਂ।
ਤੇ ਆਹ ਥੈਲੀਆਂ ਇਹ ਤੋਂ ਅਸੀਂ ਬਾਈ ਖੂਬ ਕੰਮ ਲੈਂਦੇ ਆਗੇ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ, ਜਿੰਨੇ channel ਤੇ ਜੁੜਿਆ ਸਾਰਿਆਂ ਦਾ ਧੰਨਵਾਦ। ਤੇ ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ ਔਖੇ ਸੌਖੇ ਹੋ ਕੇ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਣਾ ਮੇਰੇ ਪੁੱਤ ਬਣ ਕੇ, ਤੇ ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ। ਹੋਰ ਮਾਖਣੀ ਜਖਣੀ ਆ ਜਾਓ, ਜੇ ਕਿਸੇ ਨੂੰ ਰੋਟੀ ਖਾਣੀ ਆ ਤਾਂ ਮੇਰੇ ਪਾਸ ਆ ਕੇ ਰੋਟੀ ਖਾ ਲਓ।
ਹਾਂ, ਲੱਸੀ ਦਾ ਭਰਿਆ ਹੋਇਆ ਰੱਖਣਾ ਹੈ।
ਤੇ ਲੱਸੀ ਧਰਤੀ ਬਣਾਈ ਲੱਸੀ ਤੇ ਕਿੱਥੇ ਮਿਲਦੀ ਆ ਦੇਖ। ਤੇ ਚੰਗਾ ਭਾਈ, ਚੱਲ ਚੰਗਾ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਚੰਗਾ ਮਾਤਾ ਜੀ, ਸਤਿ ਸ੍ਰੀ ਅਕਾਲ। ਤੇ ਹੁਣ ਬਾਹਲੀ ਕਾਹਲ ਚ ਕੰਮ ਤੇ ਮੇਰੀ ਸਤਿ ਸ੍ਰੀ ਅਕਾਲ ਖੇਤ ਜਾ ਕੇ ਕਰੂੰਗਾ।
ਚਲੋ
ਤੇ ਯਾ ਭਰਾਵਾ, ਹੂੰ ਹੂੰ ਮੈਂ ਵੇਖਦਾ ਜੇ ਤਾਂ ਮੈਂ ਉਹ ਬੁਹਾਰਾ ਤਾਂ ਪਿਆ ਹੀ ਆ ਮੰਮੀ ਹਨਾ।
ਜੇ ਲੋਟ ਲੱਗਿਆ ਤਾਂ ਦੁਪਹਿਰੇ ਹੀ ਚਾਹ ਪੀਣਾ ਆ ਜਾਓ, ਜੇ ਨਾ ਹਲਾ ਤਾਂ ਪਿਆ ਹੀ ਹੈ ਬਸ, ਅੱਜ ਤਾਂ ਕੰਮ ਹੌਲਾ ਹੀ ਆ ਸਾਰਾ, ਪਾਣੀ ਦਾ ਹੀ ਆ ਬਸ।
ਠੀਕ ਹੈ,
ਰੇਹ ਰੂ ਬਣਾਉਣੀ ਦਾ ਤੇ ਵਾਹ
ਬੱਲੇ ਸਾਰੇ ਗਿਰਾਂ ਚ ਹੀ ਖੜਾ ਗਿਆ ਕਿ
ਇਹ ਤੇ ਖੜਾ ਪਿਆ ਵਾ ਉਧਰ ਦੇ
ਇਹ ਗੱਗੂ ਦੇ ਕੰਮ ਹੀ ਹੈ। ਚੰਗਾ ਬਾਈ,
ਚੰਗਾ, ਧੰਨਵਾਦ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਓ ਬੱਲੇ ਬੱਲੇ, ਚੰਗਾ ਭਾਈ ਮੱਝੋ, ਮੱਝਾਂ ਪਿਆ ਲੀਆਂ, ਨਵਾ ਲੀਆਂ, ਟੋਕਾ ਕਰ ਲਿਆ, ਖੇਤ ਵਾਲੀ ਡਿਊਟੀ ਰਹਿੰਦੀ ਆ, ਉਹ ਲਾਉਣੇ ਆ ਜਾ ਕੇ। ਵਾਹਿਗੁਰੂ, ਭਰ ਗਈ ਭਾਖੜਾ।
ਭਾਗ ਭਰ
ਉਹ ਕਿੰਨਾ ਘਾਹ ਫੂਸ ਆਉਂਦਾ ਨਾ ਨਹਿਰ ਸਮਰੀ ਕਰਕੇ।
ਬੰਦ ਹੀ ਆ ਇਹਦਾ, ਬੰਦ ਜੀ, ਇਹ ਜਮਾਂ ਬੰਦ ਹੋਈ ਆ।
ਤਾਰਦੇ ਤੁਹਾਨੂੰ।
ਚਲੋ ਜੀ।
ਠੀਕ ਆ ਜੀ, ਹੋਰ ਕੋਈ ਸੇਵਾ?
ਵਧੀਆ ਵਧੀਆ ਜੀ, ਵਧੀਆ ਵਧੀਆ ਜੀ, ਵਧੀਆ ਝੋਨਾ ਜੀ।
ਵਧੀਆ ਸਿਹਤ ਹੈ? ਝੋਨਾ ਝੂਨਾ ਸਾਰੇ ਰਾਜੀ ਖੁਸ਼ੀ ਹੈ?
ਰਾਏ ਠੀਕ ਠਾਕ।
ਠੀਕ ਹੈ ਜੀ, ਚਲੋ ਪਹੁੰਚੋ ਭਾਈ। ਸਵਾਰੀ ਮਿਲ ਗਈ ਸੀਗੀ ਆਪਾਂ ਨੂੰ, ਘਰ ਦੀ ਸਮਝ ਲਓ। ਇਹਨਾਂ ਦਾ ਖੇਤ ਇੱਧਰ ਆ ਨਹਿਰ ਲਵੇ। ਪਾਣੀ ਤਾਂ ਨਹੀਂ ਪਿਆ ਸੀ ਬਾਹਲਾ ਤੁਹਾਡੇ ਖੇਤਾਂ ਜਦੋਂ ਜਦੋਂ ਆ ਖੱਡ ਜੀ ਖੁੱਲੀ ਜੇ
ਨਾ ਪਿਆ ਨਹੀਂ ਪੂਰਾ ਸੀ ਅੱਜ ਤਾਂ।
ਬਚਤ ਰਹਿ ਗਈ ਹੈ ਨਾ।
ਨਾ ਨਾ ਜੀ, ਆਈ ਭਾਖੜਾ ਦੇ।
ਠੀਕ ਹੈ, ਠੀਕ ਹੈ ਜੀ। ਹੁਣ ਕਾਹਲ ਚ ਕੰਮ, ਫਿਰ ਕਰਦੇ ਆ ਗੱਲਾਂ ਆਪਾਂ।
ਬੋਰ ਨੂੰ ਅੱਜ ਛੁੱਟੀ ਆ, ਦੋ ਕੁ ਦਿਨ ਬੋਰ ਚਲਾਉਂਦੇ ਨਹੀਂ। ਆ ਭਰੀ ਜਾਂਦੀਆਂ ਦੋਨੇ ਮੋਟਰਾਂ। ਲਾਈਟ ਆ ਗਈ, ਖਾਲ ਭਰਦੇ ਭਰਦੇ ਨੌਜਵਾਨ ਪਹੁੰਚ ਗਿਆ ਖੇਤ। ਆ ਛੱਡਦੇ ਆ ਨੱਕਾ ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਗਿਆਰਾਂ ਸਾਉਣ ਛੱਬੀ ਜੁਲਾਈ ਬਾਰਾਂ ਵੀਹ ਸੌ ਚੌਵੀ, ਦਿਨ ਸ਼ੁੱਕਰਵਾਰ ਦਾ। ਤੇ ਗੱਗੂ ਦੀ ਡਿਊਟੀ ਉਧਰ ਆ, ਮੈਂ ਇੱਥੇ ਹੀ ਆ। ਹਾਂ, ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ। ਨਾਲ ਨਾਲ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਹਾਂ ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਤਾਂ ਐਂਡ ਤੱਕ ਲਾਜ਼ਮੀ ਦੇਖਿਆ ਕਰੋ ਵੀਰ ਬਣ ਕੇ। ਆਹ ਨੱਕੇ ਆ ਜਿਹੜੇ ਭਾਈ ਖੋਲ ਕੇ ਨਹੀਂ ਗਿਆ ਸੀ ਕੱਲ ਮੈਂ, ਮੈਨੂੰ ਇਹ ਸੀ ਚੱਲ ਮੈਂ ਟਾਈਮ ਨਾਲ ਤੜਕੇ ਆਈ ਜਾਵਾਂਗੇ। ਇਹ ਕੰਮਾਂ ਧੰਦਿਆਂ 'ਚ ਬੰਦਾ ਲੇਟ ਹੋ ਹੀ ਜਾਂਦਾ। ਚੱਲੀ ਆ ਭਰਾਵਾ, ਐਂ ਕਿਉਂ ਕਰਦਾ ਚੈੱਕ। ਹਾਂ, ਬਾਕੀ subscribe ਕਰ ਲਿਓ ਬਾਈ ਨਵੇਂ ਆਏ ਹੋ ਤਾਂ। ਹਾਂ, ਇਸ ਗੱਲ ਦੀ ਗਾਰੰਟੀ ਹੈ ਕਿ ਸਾਫ ਸੁਥਰਾ ਮਾਹੌਲ ਦਿਖਾਉਣੇ ਹੈਗੇ, ਤਾਂ ਕਰਕੇ ਪਹਿਲੀਆਂ ਚ ਕਹਿ ਦਈਦਾ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ। ਤੇ ਬਾਕੀ ਲੋਟ ਪੋਟਾ ਮਾਹੌਲ ਆ, ਪੈਂਦਾ ਪਾਣੀ ਤੇ ਚੱਕਦੇ ਆ ਦਾਤੀ, ਉਹ ਉਧਰ ਦੋ ਕੁ ਕਿੱਲੇ ਕੱਖ ਜੇ ਝਾਕੀ ਜਾਂਦੇ ਹੈਗੇ। ਠੀਕ ਹੈ ਤਿੱਤਰਾ। ਹਾਂ ਹਾਂ, ਗੱਗੂ ਗੈਸ ਬਾਣ ਚ ਟਟੀਰੀ ਆ ਜਿਹੜੇ ਆਂਡੇ ਲਾਏ ਹੋਏ ਸੀ ਕੱਲ। ਮੈਂ ਵੀਡੀਓ ਦੀ ਗੱਲ ਕਰਦਾ ਸੀ ਇੱਧਰ ਜਦੋਂ ਕੱਖ ਚੱਕੀ ਜਾਂਦੇ ਸੀ ਅਸੀਂ ਕਿ ਵੀਡੀਓ ਬਣਾਵਾਂਗੇ, ਟਟੀਰੀ ਵੀ ਦਿਖਾਵਾਂਗੇ। ਕੱਲ ਮੈਂ ਬਈ ਭੁੱਲ ਗਿਆ, ਸਹੀ ਦੱਸਾਂ ਤੁਹਾਨੂੰ, ਕੰਮ ਧੰਦਿਆਂ 'ਚ। ਤੇ ਅੱਜ ਗੇੜਾ ਮਾਰਿਆ ਆਉਣੇ ਆ ਤੇ ਨਾਲੇ ਟਟੀਰੀ ਦਾ ਹਾਲ ਚਾਲ ਪੁੱਛ ਆਵਾਂਗੇ। ਤੇ ਬਾਕੀ ਇਹ ਆ ਗੱਗੂ ਦਾ ਝੋਨਾ ਤੇ ਅੱਜ ਪਾਣੀ ਛੱਡਣਾ ਇਹਦੇ 'ਚ। ਹੈਂ, there have no ਆਂਡਾ to see.
ਹਾਂ, ਲੱਗਦਾ ਲੈ ਗਈ ਆ ਬੱਚੇ ਕੱਢ ਕੇ। ਹਾਂ, ਕੱਲ੍ਹ ਤਾਂ ਇੱਥੇ ਹੀ ਗੇੜੇ ਦਿੰਦੇ ਫਿਰਦੀ ਸੀ। ਇੱਕ ਟਟੀਰੀ ਉਹ ਖੜੀ ਆ, ਸ਼ਾਇਦ ਇਹ ਨਹੀਂ ਹੋਣੀ। ਨਹੀਂ, ਇਹ ਮਾੜਾ ਮੋਟਾ ਰੌਲਾ ਪਾਉਂਦੀ, ਉਰੇ ਪਰੇ ਝਾਕਦੀ। ਹਾਂ, ਕੋਈ ਆਂਡਾ ਨਹੀਂ ਆ ਇੱਥੇ। ਤੇ ਇੱਕ ਗੱਲ ਜ਼ਰੂਰ ਦੱਸਿਓ, ਇਹਦੀ ਪੱਤਰੀ ਜੀ ਬਈ ਫਿਰ ਇੱਥੇ ਹੀ ਮਿਲਣੀ ਸੀ ਆਂਡੇ ਦੀ, ਜੇ ਮਤਲਬ ਹਾਂ ਬੱਚੇ ਨਿਕਲੇ ਹੁੰਦੇ। ਤੇ ਇੱਕ ਆਂਡਾ ਤਾਂ ਪਹਿਲਾਂ ਬਹੁਤ ਪਹਿਲਾਂ ਗਾਇਬ ਹੋ ਗਿਆ ਸੀ, ਉਹ ਤਾਂ ਪਹਿਲਾਂ ਦਿਖਾਏ ਸੀ ਆਪਾਂ ਵੀਡੀਓ 'ਚ। ਇੱਥੇ ਹੁਣ ਤਿੰਨ ਆਂਡੇ ਹੁੰਦੇ ਸੀਗੇ। ਕੱਲ੍ਹ ਮੈਂ ਇੱਥੇ ਹੀ ਫਿਰਦਾ ਸੀਗਾ, ਉਰਾਂ ਦੇਖਣ ਨਹੀਂ ਆਇਆ ਉਦੋਂ, ਤੇ ਅੱਜ ਇੱਥੇ ਕੋਈ ਆਂਡਾ ਹੈ ਨਹੀਂ ਆ। ਤੇ ਹੋ ਸਕਦਾ ਸ਼ਾਇਦ ਇਹਦੇ ਉਹ ਬੱਚੇ ਕੱਢ ਲਏ ਹੁਣ, ਬਹੁਤ ਸਮਾਂ ਹੋ ਗਿਆ ਸੀਗਾ, ਮਹੀਨੇ ਤੋਂ ਥੋੜ੍ਹੇ ਦਿਨ ਘੱਟ ਆ ਗਿਆ ਜੀ। ਤੇ ਉਦੋਂ ਬਸ ਇਹ ਆਂਡੇ ਤਾਜ਼ੇ ਤਾਜ਼ੇ ਲਾਹੇ ਹੋਏ ਸੀ ਜਦੋਂ ਇਸ ਬਾਣ 'ਚ ਪਾਣੀ ਛੱਡਣਾ ਸੀਗਾ। ਤੇ ਖੈਰ ਪਰਮਾਤਮਾ ਰਾਜੀ ਖੁਸ਼ੀ ਰੱਖੇ ਟਟੀਰੀ ਦੇ ਪਰਿਵਾਰ ਨੂੰ। ਕਿੱਥੇ ਜੇ ਕੁੜੇ, ਉਹ ਵੱਟ ਦੇ ਵਿਚਾਲੇ ਸ਼ਹੀ ਜਾਂਦੀ ਆ ਇੱਕ ਟਟੀਰੀ, ਪਤਾ ਨਹੀਂ ਇਹ ਆ ਕਿ ਹੋਰ ਆ। ਹਾਂ, ਬੱਚੇ ਖੈਰ ਦੇਖੇ ਨਹੀਂ ਤੇ ਕੰਮ ਕਾਰ 'ਚ ਜ਼ਿਆਦਾ ਬਿਜੀ ਉਹਨਾਂ, ਦੋ ਕੁ ਦਿਨ ਅਸੀਂ ਆਏ ਨਹੀਂ ਸੀਗੇ ਤੇ ਕੱਲ੍ਹ ਅਸੀਂ ਧਿਆਨ ਨਹੀਂ ਕੀਤਾ ਗਾ। ਫਿਰਦੇ ਇੱਥੇ ਹੀ ਸੀਗੇ, ਪਰ ਟਟੀਰੀ ਫਿਰਦੀ ਸੀ, ਐ ਨਹੀਂ ਪਤਾ ਸੀ ਇਹੀ ਇਹੀ ਸੀ, ਇਸ ਦੀ ਆਂਡਿਆਂ ਦੀ ਮਾਲਕਣ ਸੀ ਕਿ ਹੋਰ ਸੀ ਕੋਈ। ਤੇ ਬਾਕੀ ਧਿਆਨ ਚ ਆਏ ਜ਼ਰੂਰ ਦਿਖਾਵਾਂਗੇ ਤੁਹਾਨੂੰ। ਪਰਸੋਂ ਵਾਲੇ ਬਲੌਗ 'ਚ ਮੈਂ ਇੱਕ ਗੱਲ ਕਰੀ ਸੀ ਕਿ ਐਂ ਕੁਛ ਬੂਟੇ ਸੁੱਕ ਰਹੇ ਆ ਝੋਨੇ ਦੇ ਵਿੱਚ ਵਿੱਚ ਕਿਤੇ ਕਿਤੇ, ਤੇ ਕੁਛ ਬਾਈ ਕਹਿ ਰਹੇ ਸੀ ਕਿ ਬਾਈ ਇਹ ਯੂਰੀਆ ਨਾਲ ਹੋਏ ਆ, ਰੇਹ ਡਿੱਗਣ ਕਰਕੇ ਹੋਏ ਆ। ਤੇ ਨਹੀਂ ਬਾਈ ਜੀ, ਇਹ ਯੂਰੀਆ ਨਾਲ ਬਿਲਕੁਲ ਵੀ ਨਹੀਂ ਹੋਏ। ਤੇ ਜੜ 'ਚ ਜਿਵੇਂ ਸਿਉਂਕ ਕਹਿ ਸਕਦੇ ਆ ਜਾਂ ਅਸੀਂ ਸੁੰਡ ਜਿਹਾ ਕਹਿ ਦਿੰਦੇ ਹੁੰਦੇ ਆ, ਇਹ ਉਹਦੇ ਨਾਲ ਹੋਏ ਹੈਗੇ। ਉਹ ਥੱਲੋਂ ਟੁੱਕ ਦਿੰਦਾ ਇਹਦੀਆਂ ਜੜਾਂ ਜੀਆਂ, ਤਾਂ ਫਿਰ ਇਹ ਆਏ ਟਿੱਲਰ ਜੇ ਕਨੈਕਸ਼ਨ ਜੜ੍ਹਾਂ ਨਾਲੋਂ ਅੱਡ ਹੋ ਜਾਂਦਾ ਤੇ ਇਹ ਥੱਲੋਂ ਸਾਰਾ ਬੂਟਾ ਇਹ ਇਹ ਟੁੱਕਿਆ ਹੋਇਆ ਹੈਗਾ ਤੇ ਜੜ ਨਾਲ ਉਹਦਾ ਕਨੈਕਸ਼ਨ ਅੱਡ ਹੋਇਆ। ਇਹ ਸਾਰਾ ਇੱਥੋਂ ਟੁੱਕ ਕੇ ਦੇਖ ਲਓ ਕਿਵੇਂ ਕਰਿਆ ਪਿਆ ਹੈਗਾ ਆ। ਬਸ ਇੰਨੀ ਕੀ ਗੱਲ ਇਹ ਮੈਂ ਤੁਹਾਨੂੰ ਕਰਨੀ ਸੀ ਸਾਂਝੀ ਕਿ ਬਾਈ ਜੀ ਯੂਰੀਆ ਨਾਲ ਬਿਲਕੁਲ ਵੀ ਨਹੀਂ ਹੋਇਆ ਇਹ। ਮਾੜੀ ਮੋਟੀ ਯੂਰੀਆ ਕਿਤੇ ਵੱਧ ਡਿੱਗ ਵੀ ਜਾਂਦੀ ਹੈ ਤਾਂ ਐਡੇ ਐਡੇ ਡੱਕੇ ਨੂੰ ਕਿਤੇ ਨਹੀਂ ਛੇਤੀ ਕਿਤੇ ਕੁਛ ਹੁੰਦਾ ਬਈ। ਤੇ ਨਾਲੇ ਕਿਤੇ ਮਾੜੀ ਮੋਟੀ ਕਿਤੇ ਕਿੱਲੇ 'ਚ ਇੱਕ ਅੱਧੇ ਹੀ ਕਿਤੇ ਮਤਲਬ ਬੰਦੇ ਤੋਂ ਵੱਧ ਮੁੱਠੀ ਭਰੀ ਜਾਂਦਾ ਕਿਤੇ, ਟਾਵਾਂ ਟੱਲਾ ਐਵੇਂ ਹੁੰਦਾ ਕਿ ਇਹ ਨਹੀਂ ਹੁੰਦਾ ਨਾ ਕਿ ਵੀ ਇੱਕ ਕਿੱਲੇ 'ਤੇ ਕਈ ਜਗ੍ਹਾ 'ਚ ਮਤਲਬ ਐਵੇਂ ਡੱਕੇ ਹੋਏ ਪਏ ਆ। ਤੇ ਤਾਂ ਕਰਕੇ ਅਸੀਂ ਉਹ ਦਵਾਈ ਲਿਆਂਦੀ ਸੀਗੀ ਇਹਦੇ 'ਚ ਉਹ ਪਾਉਣ ਨੂੰ ਝੋਨੇ 'ਚ। ਕੱਲ੍ਹ ਪਰਸੋਂ ਦੀ ਪਾ ਰਹੇ ਹਾਂ, ਜਿਵੇਂ ਜਿਵੇਂ ਪਾਣੀ ਪਾਈ ਜਾਂਦੇ ਆ ਤੇ ਉਵੇਂ ਉਵੇਂ ਸਿੱਟੀ ਜਾਂਦੇ ਆ ਉਹ। ਤੇ ਇਹ ਸੁੰਡ ਜਿਹੇ ਦਾ ਕਾਰਨ ਹੀ ਆ ਬਈ ਇਹ। ਹਾਂ।
ਪੁੱਤ ਜੱਟਾਂ ਦਾ ਹਲ ਬਾਹੁੰਦਾ ਵੱਡੇ ਤੜਕੇ ਦਾ। ਹਾਂ, ਕੱਖ ਪੱਟਦੇ ਪੱਟਦੇ ਦੂਜੇ ਖੇਤ 'ਚ ਆ ਡਿਊਟੀ ਲਾਈ ਤੇ ਇੱਥੇ ਵੀ ਉਹੀ ਹਾਲ ਆ ਜਿਵੇਂ ਪਹਿਲਾਂ ਦੱਸਿਆ ਸੀਗਾ ਕਿ ਬਈ ਇਹ ਸੁੰਡ ਦੇ ਸਿਉਂਕ ਦੇ ਆ ਕੀਤੇ ਹੋਏ ਬੂਟੇ ਨੇਗੇ, ਇਹ ਯੂਰੀਆ ਨੇ ਨਹੀਂ ਕੀਤੇ। ਹਾਂ ਬਾਈ, ਯੂਰੀਆ ਨਾਲ ਐਵੇਂ ਹੋ ਜਾਂਦੇ ਤਾਂ ਜ਼ਰੂਰ ਦੱਸਿਓ ਤੁਸੀਂ। ਵਾਹਿਗੁਰੂ, ਗਰਮੀ ਨੇ ਐਨ ਪੂਰੀ ਧੁੱਕੀ ਕੱਢ ਰੱਖੀ ਆ। ਸਮਾਂ ਇਸ ਵਕਤ ਸਾਢੇ ਗਿਆਰਾਂ ਵਜੇ ਦਾ ਹੋ ਗਿਆ, ਸੂਰਜ ਪੂਰਾ ਕੈੜਾ ਕੈੜਾ। ਤੜਕੇ ਬਠਿੰਡੇ ਵਾਲੇ ਪਾਸੋਂ ਫੇਰ ਬੱਦਲ ਜਿਹਾ ਬਣਦਾ ਬਣਦਾ ਅੱਜ ਉੱਡ ਗਿਆ। ਤੇ ਬਾਕੀ ਇੱਕ ਗੱਲ ਉਹਨਾਂ ਵੀਰਾਂ ਵਾਸਤੇ ਜਿਹੜੇ ਕਹਿੰਦੇ ਹੁੰਦੇ ਆ ਕਿ ਤੁਹਾਡੇ ਖੇਤ ਦਰਖਤ ਨਹੀਂ, ਆਹ ਪਾਈਪਲਾਈਨ ਦਾ ਢੱਕਣਾ ਡੇਢ ਦੋ ਮਹੀਨੇ ਪਹਿਲਾਂ ਪਾਈਪਲਾਈਨ ਪਈ ਆ ਇਹ, ਉਹ ਉੱਥੋਂ ਸਿੱਧੀ ਆਈ ਆ। ਉਹ ਪੁਲੀਆਂ ਜਿਹੀ ਦਿਸੀ ਜਾਂਦੀ ਇੱਥੋਂ, ਉੱਥੋਂ ਆਪਣਾ ਖੇਤ ਦਾ ਮੱਥਾ ਲੱਗਣਾ ਉੱਧਰੋਂ ਸ਼ੁਰੂ ਹੋ ਜਾਂਦਾ ਤੇ ਇੱਧਰੋਂ ਜਾਂਦੇ ਜਾਂਦੇ ਕਿੰਨੇ ਹੋ ਗਏ ਇਹ ਛੇ, ਤੇ ਇੱਕ ਕਿੱਲਾ ਐਂ ਮੁੜਦਾ, ਉੱਥੋਂ ਖਾਲ ਮੁੜਦਾ ਸੀ ਫਿਰ ਉਹ ਸਾਹਮਣੇ ਵਾਲੇ ਡੇਕ ਕੋਲੋਂ ਸੱਤ ਕਿੱਲੇ, ਸੱਤ ਕਿੱਲਿਆਂ ਤੇ ਮੱਥੇ ਤੇ ਪੂਰੇ ਅਠਾਰਾਂ ਦਰਖਤ ਸੀਗੇ ਬਾਈ। ਇੱਥੇ ਖਾਲ ਦੇ ਦੋਨੇ ਪਾਸੇ ਲਾਇਆ ਖਾਲ ਹੁੰਦਾ ਸੀਗਾ ਤੇ ਜੇਸੀਬੀ ਨੇ ਪੱਟ ਤੇ। ਤੇ ਹੁਣ ਇਹਦੇ 'ਚ ਸਾਡਾ ਕਸੂਰ ਆ ਤਾਂ ਬਾਈ ਤੁਸੀਂ ਦੱਸ ਦਿਓ। ਇੱਕ ਵੀ ਛਾਂ ਵਾਸਤੇ ਵੀ ਨਹੀਂ ਬਚਿਆ। ਉਹਨਾਂ ਨੂੰ ਕਿਹਾ ਸੀਗਾ ਬਈ ਤੁਸੀਂ ਇੱਧਰ ਉੱਧਰ ਕਰਕੇ ਮਾੜਾ ਜਿਹਾ ਛੱਡ ਦਿਓ, ਉਹ ਕਹਿੰਦੇ ਛੱਡੇ ਨਹੀਂ ਜਾਂਦੇ ਬਈ। ਇਹਨਾਂ 'ਚ ਅਮਰੂਦ ਸੀਗੇ, ਅੰਬ ਸੀਗੇ, ਜਾਮਣਾ ਸੀ, ਡੇਕਾਂ ਸੀ, ਨਿੰਮ ਸੀ, ਸਪੈਦੇ ਸੀ। ਸਪੈਦੇ ਦਾ ਖੈਰ ਦੋ ਤਿੰਨ ਦੋ ਕੀ ਸੀਗੇ, ਸਪੈਦੇ ਨਹੀਂ ਬਾਹਲੇ ਸੀਗੇ। ਸਪੈਦੇ ਪਹਿਲਾਂ ਬਥੇਰੇ ਸੀ, ਸਪੈਦੇ ਲੋਟ ਨਹੀਂ ਆਉਂਦਾ ਸੀਗਾ ਕੰਮ। ਪਹਿਲਾਂ ਬਾਣ ਦੇ ਚਾਰ ਚੁਫੇਰੇ ਲਾਏ ਹੋਏ ਸੀਗੇ। ਹਾਂ, ਸਾਨੂੰ ਬਹੁਤ ਦੁੱਖ ਹੋਇਆ ਬਈ ਉਸ ਗੱਲ ਦਾ, ਤੇ ਦੇਖਣ ਵਾਲਿਆਂ ਨੂੰ ਤਾਂ ਚਲੋ ਜਿਵੇਂ ਜਿਹੜਾ ਕੋਈ ਜਿਹਦਾ ਚਿੱਤ ਆਉਂਦਾ ਉਵੇਂ ਲਿਖ ਜਾਂਦਾ ਗਾ। ਬਾਕੀ ਠੀਕ ਆ ਬਈ, ਆਪਾਂ ਰਾਜੀ ਖੁਸ਼ੀ ਆਪਦਾ ਕੰਮ ਕਰੀ ਜਾਂਦੇ ਹਾਂ। ਤੇ ਰੋਜ਼-ਰੋਜ਼ ਪਹਿਲਾਂ ਵੀ ਦੱਸੀ ਇੱਕ ਦੋ ਵਾਰੀ ਗੱਲ ਹੈ, ਰੋਜ਼-ਰੋਜ਼ ਹਰੇਕ ਬੰਦੇ ਨੂੰ ਸਬੂਤ ਨਹੀਂ ਦਿੱਤਾ ਜਾਂਦਾ। ਤੇ ਅੱਜ ਹੁਣ ਮੇਰੇ ਗੱਲ ਯਾਦ ਆ ਗਈ, ਕਮੈਂਟ ਆਇਆ ਦੇਖ ਕੇ ਤਾਂ ਇਹ ਗੱਲ ਕਰਤੀ। ਲਾ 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 ਲਾ।
ਆ ਕਿ ਤੁਹਾਡੀਆਂ ਮੋਟਰਾਂ ਬਈ ਪਾਣੀ ਥੋੜਾ ਦਿੰਦੀਆਂ ਨੇ, ਕਹਿੰਦਾ ਸਾਡੇ ਮੱਛੀਆਂ ਨੇ ਤੇ ਮੱਛੀ ਪਾ ਲਓ। ਇਧਰਲੀ ਮੱਛੀ ਮੋਟਰ ਆ ਬਾਈ ਜੀ, ਆ ਮੋਨੋ ਬਲਾਕ ਆ, ਦੋਨੇ ਦਸ ਦੀਆਂ ਨੇ। ਅੱਠ ਇੰਚੀ ਪੈਪ ਆ, ਪਾਣੀ ਥੋੜਾ ਲੱਗਦਾ, ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਆ, ਚਾਰ ਇੰਚੀ ਪ੍ਰੈਸ਼ਰ ਤੇ ਪਾਣੀ ਇਹਦਾ ਹੈਗਾ ਹੈਂ। ਤੇ ਦੇਖਣ ਨੂੰ ਤੁਹਾਨੂੰ ਵੀਡੀਓ 'ਚ ਗੱਲਬਾਤ ਹੋਰ ਲੱਗਦੀ ਹੋਊ ਭਰਾਵਾ। ਆ ਇੱਕ ਗੱਲ ਹੋਰ ਬਾਈ, ਨਾਲੇ ਇਸ ਵਕਤ ਲਾਈਟ ਢਾਈ ਸੌ ਆ, ਗਰਮੀ ਬਾਹਲੀ ਹੁੰਦੀ ਆ, ਲਾਈਟ ਨਹੀਂ ਪੂਰੀ ਆਉਂਦੀ। ਲਾਈਟ ਚਾਰ ਸਵਾ ਚਾਰ ਸੌ ਹੁੰਦੀ ਹੈ, ਉਦੋਂ ਇਹੀ ਪਾਣੀ ਹੋਰ ਵੱਧ ਜਾਂਦਾ ਹੈਗਾ। ਤੇ ਢਾਈ ਸੌ ਲਾਈਟ ਤੇ ਦੇਖ ਲੈ ਬਾਈ ਤੂੰ ਹੁਣ ਕਿੰਨਾ ਪਾਣੀ ਹੈਗਾ ਕਿੰਨਾ ਨਹੀਂ। ਦੋ ਵੱਜ ਕੇ ਪੰਜ ਮਿੰਟ ਦਾ ਸਮਾਂ ਹੋਇਆ। ਆ ਜੀ ਬੱਚਾ ਨਹੀਂ ਦਿਖਦਾ। ਇੱਕ ਉਹ ਨੌਜਵਾਨ ਸਾਡਾ ਗਵਾਂਢੀ ਮਿੱਤਰ ਕਵਾਲ, ਉਹ ਮੇਰੇ ਵਾਂਗੂ ਤੁਰਿਆ ਫਿਰਦਾ, ਉਹ ਵੀ ਪਾਣੀ ਧਾਣੀ ਬਦਲਦਾ ਹੋਊਗਾ। ਮੋਟਰਾਂ ਵਾਲੀ ਲਾਈਟ ਚੱਲੀ ਜਾਂਦੇ ਆ। ਮੈਂ ਵੀ ਬਸ ਪਾਣੀ ਦੇਖਣ ਉੱਠ ਕੇ ਆਇਆ ਸੀਗਾ ਡੇਕ ਥੱਲੋਂ, ਤੇ ਗਰਮੀ ਐਨ ਪੂਰੀ ਚਿੰਗਾੜੇਦਾਰ ਦਹਿਮ ਪੂਰਾ, ਕੋਈ ਹਾਂ ਬਾਈ ਤਾਂ ਹੀ ਨਹੀਂ ਹਵਾ ਦੀ ਕਿਸੇ ਪਾਸੋਂ। ਅੱਠ ਪੰਜ ਤੇ ਲਾਈਟ ਆਈ ਸੀ, ਲਗਭਗ ਪੌਣੇ ਤਿੰਨ ਕਿੱਲੇ ਭਰਤੇ ਤੇ ਦੂਜੇ ਪਾਸੇ ਪਾਣੀ ਛੱਡਣ ਵਾਸਤੇ ਉੱਠੇ ਆ ਦਸ। ਓ ਬੱਲੇ, ਇਹ ਸਾਡਾ ਦੇਸੀ ਆ ਸਿਸਟਮ ਆ। ਆਹ ਢੱਕਣ ਖੋਲ ਕੇ ਪੈਪਾਂ ਇੱਧਰ ਲਾ ਦਿਆਂਗੇ, ਆ ਪਾਣੀ ਆ ਖੇਤ 'ਚ ਜਾਂਦਾ ਹੋ ਜਾਊਗਾ। ਇੱਧਰ ਨੱਕੇ ਨਹੀਂ ਛੱਡੇ ਹੋਏ, ਇਹਨਾਂ ਵਾਂਗੂ ਨੱਕੇ ਵੀ ਛੱਡ ਸਕਦੇ ਸੀ, ਉਹ ਨਾ ਛੱਡਣ ਦਾ ਕੋਈ ਰੀਜ਼ਨ ਆ। ਵਾਹਿਗੁਰੂ, ਖੁੱਲ ਜਾ ਭਰਾਵਾ।
ਸਵਾ ਤਿੰਨ ਕੁ ਵਜੇ ਦਾ ਹੋਣ ਵਾਲਾ। ਹਾਂ, ਦੋ ਸਵਾ ਦੋ ਵਜੇ ਪਾਪਾ ਚਾਹ ਫੜਾ ਕੇ ਜਾਂਦੇ ਹੁੰਦੇ ਆ ਘਰੋਂ, ਤੇ ਮੈਂ ਇਕੱਲਾ ਹੀ ਹੁੰਦਾ ਜਿੱਦਾਂ, ਤੇ ਮੈਂ ਚਾਹ ਮੰਗਾਉਂਦਾ ਨਹੀਂ ਹੁੰਦਾ, ਘੱਟ ਹੀ ਚੱਸ ਕਰਦੇ ਆ ਫਿਰ। ਤੇ ਮੈਂ ਸੀਰੇ ਨੂੰ ਆਵਾਜ਼ ਮਾਰੀ, ਮੈਂ ਕਿਹਾ ਉਰੇ ਆ ਕੇ ਖਾ ਲੈ ਰੋਟੀ। ਉਹ ਉੱਥੇ ਸਾਹਮਣੇ ਬੈਠਾ ਸੀਗਾ ਤੇ ਕਹਿੰਦਾ ਚਾਹ ਬਣਾਉਣਾ। ਇਹ ਪਤੀਲੀ ਇੱਥੇ ਹੀ ਚੱਕ ਲਿਆ, ਇੱਥੇ ਆ ਕੇ ਚਾਹ ਗੁੜ ਪਾ ਕੇ ਪਾਣੀ ਧਰ ਕੇ ਉੱਥੇ। ਕਹਿੰਦਾ ਡੱਬੀ ਹੈ ਨਹੀਂ, ਉਹ ਚਾਹ ਗੁੜ ਵਾਲਾ ਡੱਬਾ ਜਿਹਾ ਫਰੋਲਿਆ। ਹਾਂ, ਗੁਆਂਢੀਆਂ ਦੇ ਡੱਬੀ ਲੈਣ ਗਿਆ, ਵੀਹ ਪੱਚੀ ਮਿੰਟ ਹੋ ਗਏ ਹਲੇ ਆਇਆ ਨੀਗਾ। ਉੱਥੇ ਬਹਿ ਗਿਆ ਉਹਨਾਂ ਕੋਲੇ। ਜੇ ਦਸ ਪੰਦਰਾਂ ਮਿੰਟ ਹੋਰ ਨਾ ਆਇਆ, ਮੈਨੂੰ ਲੱਗਦਾ ਪਤੀਲੀ 'ਚ ਵੈਸੇ ਹੀ ਪਾਣੀ ਉਬਲ ਜਾਣਾ ਗਾ, ਇੰਨੀ ਗਰਮੀ ਆ। ਹਾਂ, ਪੂਰੇ ਚਿੱਬ ਕੱਢੇ ਪਏ ਆ। ਉਹ ਉੱਥੋਂ ਪਾਣੀ ਆ ਬਦਲ ਕੇ ਸੋਲਰ ਦੇ ਉਧਰ ਨੂੰ ਲੰਘ ਗਿਆ। ਮੈਂ ਉਹਨੂੰ ਕਿਹਾ ਸੀ ਰਹਿਣ ਦੇ ਛੱਡ, ਜੇ ਨਹੀਂ ਡੱਬੀ ਹੈਗੀ ਤਾਂ ਕਾਹਨੂੰ ਭਕਾਈ ਕਰਨ ਜਾਣਾ। ਫਿਰ ਕਹਿੰਦਾ ਪਾਣੀ ਆ ਰਿਹਾ ਪਾਈਪ ਲਾਈਨ 'ਚ, ਡੱਗੀ 'ਚ ਨਹਾ ਕੇ ਆਊਂ ਦਸ ਵੀਹ ਮਿੰਟ, ਉੱਥੇ ਬੈਠ ਕੇ ਆਊਗਾ। ਚਲੋ ਰੋਟੀ ਛਕਦੇ ਹੁੰਦੇ ਆ, ਆ ਜੂਗਾ। ਜੇ ਚਾਹ ਹੋਈ ਸੀਰੇ ਦੀ ਗਰਮਾਂ 'ਚ ਤਾਂ ਪੀ ਲਾਂਗੇ, ਆ ਨਹੀਂ ਫਿਰ ਦੁੱਧ ਦੀ ਕੱਚੀ ਲੱਸੀ ਤਾਂ ਬਣਾ ਹੀ ਲੈਣੀ ਆ। ਵਾਹਿਗੁਰੂ। ਪੰਦਰਾਂ ਮਿੰਟਾਂ ਬਾਅਦ ਉਹ ਮੁੜਿਆ ਨੌਜਵਾਨ, ਹੱਥ 'ਚ ਡੱਬੀ ਆ। ਅੱਜ ਨਹੀਂ ਹਟਦੇ, ਬਣਾਵਾਂਗੇ ਚਾਹ ਕਹਿੰਦਾ।
ਸਰਪੰਚ ਕੋਲ ਇਕੱਠ ਕਰਾਂ ਮੈਂ ਜਾ ਕੇ। ਹਾਂ, ਮੇਰਾ ਕਿਰਾਏ ਦਾ ਡੰਡਾ ਲੈ ਗਿਆ।
ਹਾਂ ਵੀ ਨਾਲੇ ਡੱਬੀ ਲੈ ਕੇ ਚੱਕ ਕੇ ਸਾਡੀ ਕੋਈ ਹੈ,
ਕੀ?
ਨਾਲੇ ਸਿੱਖਾਂ ਦੀ ਡੱਬੀ ਲੈ ਕੇ ਕੋਈ ਚੱਕ ਕੇ ਸਾਡੀ।
ਨਾ ਨਾ, ਡੱਬੀ ਤਾਂ ਨਹੀਂ ਪਤਾ ਨਹੀਂ, ਡੱਬੀ ਦਾ ਤਾਂ ਕਿਰਾਏ ਦਾ ਡੰਡੀ ਲੈ ਕੇ ਦੇਖੋ।
ਓਹੋ, ਮੈਂ ਤਾਂ ਗਲਾਸ 'ਚ ਹੀ ਪਾ ਦੀ ਹੈ, ਤਾਂ ਗਲਾਸ ਵੱਡਾ ਥੋੜਾ ਜਿਹਾ ਨਾ, ਅੱਧਾ ਕੁ ਕਰ ਦੇ ਕਰਾਂ
ਗਲਾਸ ਭਰ ਲਾ ਭਾਵੇਂ। ਦੇ ਦੇ
ਚੱਲ ਜੂਗਾ। ਮਨਾ ਨਾ ਨਾ ਬਾਲੀ ਨਾ ਪਾਈ। ਬਸ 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 ਬਸ, ਸ਼ੁਕਰੀਆ। ਆ ਗੱਜਦਾ ਰੱਬ ਯਾਰ, ਦੂਰ ਆ ਕਿਤੇ ਥੋੜਾ ਜਿਹਾ। ਖੁਦ ਨੂੰ ਜੋ ਹੋਰਾਂ ਨਾਲ ਕਰਦਾ ਕੰਪੇਅਰ ਨੀ, ਮਿੱਤਰਾਂ ਦੀ ਨਜ਼ਰ 'ਚ ਬੰਦਾ ਉਹ ਫੇਲ ਆ। ਨੱਬੇ ਪਰਸੈਂਟ ਹੀ ਇੱਥੇ ਨੈਗੇਟਿਵਿਟੀ ਆ। ਵਾਹਿਗੁਰੂ। ਤੈਂ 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 ਇੱਥੇ ਨਾਤਾ ਧੋਤਾ ਨਜ਼ਰ ਹੀ ਨਹੀਂ ਆਉਂਦਾ, ਤਾਂ ਸਿਆਣ ਹੀ ਨਹੀਂ ਆਉਂਦਾ ਓਏ। ਲਿਸ਼ਕ ਪੁਸ਼ਕ ਗੋਰਾ ਗੋਰਾ ਲੱਗੀ ਜਾਣਾਗਾ। ਗੁੱਡੇ ਵਾਲੀ ਪਾਈ ਲੋਅਰ ਆ ਤੇ ਹੱਥ 'ਚ ਬੈਗ ਨੌਜਵਾਨ ਦੇ ਆਪਣੇ ਵਾਲਾ ਗੱਗੂ। ਤੇ ਨਾਨਕੀ ਚੱਲਿਆ, ਅਸਲ 'ਚ ਇਹਦੇ ਮਾਮੇ ਨੇ ਜਾਣਾ ਮਲੇਸ਼ੀਆ ਵਾਪਸ।
ਪਰਸੋਂ ਜਾਣਾ? ਪਰਸੋਂ ਸਵੇਰੇ ਜਾਣਾ, ਠੀਕ ਆ।
ਸਵੇਰੇ ਜਾਣਾ ਹਾਂ।
ਤੇ ਆ ਥੋੜਾ ਜਿਹਾ ਸਮਾਨ ਆ ਬਈ ਲਵਲੀ ਦਾ ਤੇ ਕਾਲਾ, ਉਹ ਵੀ ਮਲੇਸ਼ੀਆ ਨੇ, ਕਾਲਾ ਗੱਗੂ ਦਾ ਛੋਟਾ ਭਾਈ ਆ ਤੇ ਲਵਲੀ ਆਪਣਾ ਗਵਾਂਢੀ ਆ। ਸਟੈਂਡ ਚੱਕ ਲੈ ਮਿੱਤਰ ਤੇ ਹੌਲੀ ਵਗ ਜੀ ਮਾੜਾ ਜਿਹਾ ਚੰਗਾ, ਬਹੁਤ ਟਾਈਮ ਪਿਆ ਹਜੇ ਦਿਨ ਛਿਪਣ ਚ। ਤੇ ਅਸਲ 'ਚ ਮੈਂ ਇਹਨੂੰ ਤੜਕੇ ਜੇ ਕਹਿ ਤਾ ਸੀਗਾ ਕਿ ਪਿਛਲੇ ਪੈਰ ਜੇ ਵਗ ਜੀ ਭਾਈ ਤੂੰ ਨਾਨਕੀ ਤੇ ਰਾਤ ਲਾਇਆ ਜੀ, ਤੜਕੇ ਮਾੜਾ ਜਿਹਾ ਟਾਈਮ ਸਿਰ ਤੁਰ ਪਈ, ਕੰਮ ਕਾਰ ਕਰੇਂਗੇ।
ਤੜਕੇ ਹਾਂ, ਉਹ ਕਹਿਤਾ ਸੀ ਹੁੰਦਾ ਮੈਂ।
ਉਹ ਲਾ ਦੇ, ਉਹ ਕੁੰਡਾ ਜਿਹਾ ਲਾ ਦੇ ਵਿੱਚ, ਉਹਦੇ ਕੱਪੜਾ ਫਸ ਜਾਂਦਾ ਕਈ ਵਾਰੀ ਪਿੱਛੇ, ਥੱਲੇ ਲਾ ਦੇ, ਫਸ ਗਿਆ। ਇੱਕ ਮਿੰਟ ਰੋਕ, ਲੱਗ ਲੱਗ, ਵੈਰੀ ਗੁੱਡ। ਚੰਗਾ ਪਾ ਜੇਬ ਚ ਹੈੱਡਫੋਨ ਕੱਢੀ ਤੂੰ ਬਾਹਰ।
ਉਹ ਹੈੱਡਫੋਨ ਥੋੜੀ ਕੱਢਦਾ ਜੇ ਆਹੋ ਲਾਉਂਗਾ ਐਨਕਾਂ ਰੇਤਾ ਦਾ
ਕੀ ਜੇ ਹੈੱਡਫੋਨ ਲੱਗੇ ਦੇਖ ਕੇ ਨਾ ਮੈਨੂੰ ਹਿਸਾਬ ਲਾ ਲਈ, ਮੈਂ ਰਾਹ 'ਚ ਪੁੱਛੂ ਪੁੱਛੂਗਾ ਕਿਸੇ ਨੂੰ, ਮੈਂ ਨਾਕੇ ਨੁੱਕੇ ਵਾਲੇ ਨੂੰ, ਭਾਈ ਹੈੱਡਫੋਨਾਂ ਵਾਲਾ ਮੁੰਡਾ ਤਾਂ ਲੰਘਿਆ ਪੀ ਵੀ ਤੇਰਾਂ।
ਇਹ ਤੇਰਾ।
ਹਾਂ ਚੰਗਾ। ਤੇ ਅਸਲ 'ਚ ਉਹ ਇਹਦੇ ਵਾਲਾ ਬੰਬੂ ਘਾਟ ਮੇਰੇ ਕੋਲੇ ਸੀਗਾ ਖੇਤ, ਉਹ ਵਾਲਾ ਲੈ ਕੇ ਜਾਣਾ ਸੀ ਇਹਨੇ। ਤੇ ਆਹ ਵਾਲਾ ਭਾਈ ਪਾਪਾ ਚਲਾ ਕੇ ਵੱਧ ਰਾਜੀ ਆ ਥੋੜਾ ਜਿਹਾ ਪਲਟੀਨਾ ਆਪਣੇ ਵਾਲਾ, ਤੇ ਤਾਂ ਕਰਕੇ ਇਹਨੂੰ ਮੈਂ ਕਿਹਾ ਸੀਗਾ ਤੂੰ ਮੋਟਰਸਾਈਕਲ ਬਦਲ ਕੇ ਰਹਿ ਜੀ ਤੇ ਤੁਰ ਪਾ ਤੂੰ ਇੱਧਰੋਂ ਇੱਧਰੋਂ ਮੈਂ ਤੁਰ ਪਾ ਤੁਰਦਾਂਗਾ। ਤੇ ਫਿਰ ਇਹਦੇ ਕਰਕੇ ਮਾੜਾ ਜਿਹਾ ਅੱਜ ਛੇਤੀ ਤੁਰ ਪਿਆ। ਤੇ ਰੋਡ ਸਿੱਧਾ ਮਾਨਸਾ ਜ਼ਿਲ੍ਹੇ ਦਾ ਪਿੰਡ ਜੋੜਕੀਆਂ ਨੂੰ ਜਾਂਦਾ ਹੋਇਆ ਤੇ ਇੱਧਰ ਦਾਸਾਂ ਦਾ ਪਿੰਡ ਸੂਰਤੀਆ ਸਰਸਾ। ਹੌਲੀ ਵਗ ਜੀ, ਹੈਂ ਹੌਲੀ ਜਾਣ ਪਾਉਣਾ ਤਾਂ ਇਹਦਾ ਐਸੇ ਇਹੋ ਜਿਹੀ ਆ, ਬਸ ਇਹਨੂੰ ਅਸੀਂ ਟੋਕਦੇ ਰਹਿੰਦੇ ਹੈਗੇ ਕਿ ਮਾੜਾ ਜਿਹਾ ਐਨੇ ਨਾਲ ਕੰਟਰੋਲ 'ਚ ਰਹਿੰਦਾ ਹੈਗਾ। ਤੇ ਇਹਨੂੰ ਪੈਰੋਂ ਵੀ ਅਸੀਂ ਛੇਤੀ ਕੱਢ ਲੈਂਦੇ ਹੁੰਦੇ ਆ ਕਿ ਫਲਾਨਾ ਬੰਦਾ ਐਂ ਕਹਿੰਦਾ ਸੀ ਕਿ ਤੂੰ ਜੇ ਗੱਡੀ ਚੱਕੀ ਤੇ ਜਾਂਦਾ ਸੀਗਾ, ਫਿਰ ਮੰਨ ਵੀ ਛੇਤੀ ਜਾਂਦਾ ਕੋਈ ਨਹੀਂ, ਥੋੜ੍ਹੀ ਜਿਹੀ ਕਾਹਲ ਸੀਗੀ, ਫਿਰ ਐਸ ਰੋਟ ਹੋ ਜਾਂਦਾ ਕੰਮ। ਹਾਂ ਵਾਹਿਗੁਰੂ, ਬੱਦਲ ਜਿਹਾ ਕਈ ਵਾਰੀ ਬਣ ਬਣ ਢਹਿ ਗਿਆ ਇੱਧਰ ਜੀ, ਫੇਰ ਆ ਖੜਾ ਬੱਦਲ ਜਿਹਾ ਇੱਧਰ ਕਿਸੇ ਪਾਸੇ। ਹਾਂ ਕੱਲ੍ਹ ਵਾਲਾ ਜਿਹੜਾ ਮੀਂਹ ਆਇਆ ਸੀਗਾ ਇਸ ਪਾਸੇ ਪਿੰਡ ਨੇ ਜਿਹੜੇ ਬਠਿੰਡੇ ਦੇ, ਆਹ ਨਥੇਹਾ ਪਿੰਡ ਹੈਗਾ ਨਾਲ ਲੱਗਵਾਂ, ਇਦੋਂ ਅਗਲਾ ਪਿੰਡ ਕਲਾਲ ਵਾਲਾ, ਗੋਲੇ ਵਾਲਾ, ਮਿਰਜ਼ਿਆਣਾ, ਇਹੋ ਜਿਹੇ ਪਿੰਡ ਨੇ ਕਈ ਸਾਰੇ ਉੱਥੇ। ਹਾਂ ਮੀਂਹ ਵਾਹਵਾ ਸੁਣੀਦਾ ਕੱਲ੍ਹ ਜਿਹੜੀ ਘਟਾਈ ਚੜ੍ਹ ਕੇ ਆਈ ਸੀ। ਖੈਰ ਰੋੜਦੇ ਆ ਗੱਡੀ ਘਰਾਂ ਨੂੰ ਤੇ ਅਗਲਾ ਕੰਮਕਾਰ ਦੂਜੇ ਖੇਤ ਜਾਣਾ ਪਊਗਾ ਸ਼ਾਇਦ ਜਾਏਂਗੇ। ਮੰਮੀ ਹਰਾ ਮੈਂ ਆਪੇ ਪਾ ਦੂੰਗਾ ਅੱਗੇ। ਓਹੋ ਥੱਲੇ ਕਾਹਨੂੰ ਡਿੱਗ ਪਿਆ ਕਰਮਾਂ ਵਾਲਿਆ। ਹਾਂ ਸਾਢੇ ਛੇ ਵਜੇ ਦਾ ਸਮਾਂ ਹੋ ਗਿਆ ਤੇ ਕੁਸਲੀ ਵਾਲੇ ਖੇਤ ਜਾਂਦੇ ਆ। ਥੋੜ੍ਹੇ ਜਿਹੇ ਫੀਟਰ ਦਾ ਕੰਮ ਕਾਰ ਆ, ਮਤਲਬ ਮਿਸਤਰੀ ਨੂੰ ਉਡੀਕੀ ਜਾਂਦਾ ਸੀਗਾ ਮੈਂ, ਤੇ ਹੈੱਡ ਗੈਸਕੈਟ ਬਦਲਾਉਣਾ ਉਹਦਾ। ਆ ਤਾਂਬੇ ਦਾ ਲੈ ਕੇ ਆਂਦਾ, ਪਹਿਲਾਂ ਗੱਤੇ ਵਾਲਾ ਪਾਤਾ ਸੀਗਾ, ਲੋਟ ਨਹੀਂ ਆਇਆ ਸੀਗਾ ਕੰਮ, ਤੇ ਹੁਣ ਅੱਜ ਉਹ ਉਹ ਬਦਲਾਉਣਾ ਗਾ। ਤੇ ਭਾਈ ਸਾਹਿਬ ਮਿਸਤਰੀ ਹੋਰੇ ਆ ਰਹੇ ਨੇ ਖੁਦਾ। ਹਾਂ ਇਹ ਤਾਂ ਹੈ।
ਤੇਰੇ ਤੇਰੇ ਨਾਲ ਤਾਂ ਸਾਰਿਆਂ ਦਾ।
ਹਾਂ
ਤਾਂ ਹੀ ਤਾਰੀ ਦਾ ਬਲੇਡ ਲੈ ਸਾਫ਼ ਕਰਨ ਵਾਸਤੇ ਤੇ
ਹੂੰ ਗੱਤੇ ਵਾਲਾ ਘੱਟ ਹੀ ਕੰਮ ਦਿੰਦਾ ਉਹ।
ਆਹੀ ਤਾਂ ਇੱਥੇ ਨਾ ਆਹ ਪਲਾਸਟਰ ਤੇ ਐ ਇੱਕ ਘਸਾ ਜੀ ਦੇ ਇਹਨੂੰ ਬਲੇਡ ਦਾ ਇੱਕ ਪਾਸਾ ਤਿੱਖਾ ਜਿਹਾ ਹੋ ਜੂਗਾ ਨਾ।
ਹਾਂ, ਚਾਲੂ ਕਰ ਦਈਏ ਇਹਨੂੰ, ਚਾਲੂ ਹੋ ਜੂਗਾ।
ਆਹ ਆਹ ਚੀਜ਼ ਦੇਖੀ ਉਰੇ ਜਿਹੜੀ ਤੇ ਆਹ ਚੀਜ਼ ਕੰਨੀ ਕੰਨੀ ਦੋਨੇ ਪਾਸੇ ਘਸਾ ਦੀ ਇਹਦੇ।
ਹਾਂ ਹਾਂ ਠੀਕ ਹੈ, ਠੀਕ ਹੈ, ਚਾਕੂ ਵਾਂਗੂ ਕੰਮ ਦੇ ਦੇ।
ਹੂੰ, ਤਿੱਖਾ ਹੋ ਜੂਗਾ।
ਠੀਕ ਆ, ਤੇ ਪਹੁੰਚ ਗਏ ਬਈ ਆਪਣੇ ਕੋਸਲੇ ਵਾਲੇ ਖੇਤ ਭਾਈ ਮਿਸਤਰੀ ਸਾਹਿਬਾਨ ਦੇ ਨਾਲ। ਇਹ ਆਪਣਾ ਪੁਰਾਣਾ ਮਿੱਤਰ ਆ, gym ਦਾ ਗਵਾਂਢੀ ਆ, ਤੇ gym ਦੀਆਂ ਆਉਂਦੇ ਜਾਂਦੇ ਹੁਣ ਗੱਲਾਂ ਕਰਦੇ ਆਉਂਦੇ ਸੀਗੇ। ਤੇ ਮੈਂ ਕਿਹਾ ਮੈਂ ਤਾਂ ਉੱਥੋਂ ਛੁੱਟੀ ਕਰ ਗਿਆ ਬਈ, ਮੈਂ ਕਿਹਾ ਕੰਮ ਨਹੀਂ ਪੂਰਾ ਆਉਂਦਾ ਸੀਗਾ। ਤੇ ਉਹਨਾਂ ਦਾ ਹੈੱਡ ਗੈਸਕਟ ਬਦਲਣਾ, ਕਹਿੰਦਾ ਦਸ ਮਿੰਟ ਦਾ ਕੰਮ ਆ ਮਿੱਤਰ, ਕਹਿੰਦਾ ਹੁਣ ਬਦਲ ਦਿੰਦੇ ਆ। ਤੇ ਤੜਕੇ ਦੇ ਹੋਰ ਮਿਸਤਰੀ ਵਾਸਤੇ ਖੜੇ ਸੀ ਪਹਿਲਾਂ, ਤੜਕੇ ਦੇ ਬਦਲਾ ਦੇਣਾ ਸੀ। ਆ ਝੋਨੇ 'ਚ ਅੱਜ ਪਾਣੀ ਪਾਉਣਾ ਸੀ ਤੜਕੇ, ਗੱਗੂ ਨੂੰ ਇੱਧਰ ਹੀ ਭੇਜਿਆ ਸੀ ਉਦੋਂ ਫੀਟਰ ਚਲਾਉਣ। ਕੱਲ੍ਹ ਹੋਰ ਘਰ ਨੇ ਚਲਾਇਆ ਹੋਇਆ ਸੀ, ਪਰਸੋਂ ਕਿਸੇ ਹੋਰ ਨੇ ਗੁਆਂਢੀ ਨੇ ਚਲਾਇਆ ਹੋਇਆ ਸੀਗਾ। ਤੇ ਆਪਣਾ ਝੋਨਾ ਫਿਰ ਜਮੀ ਸੁੱਕ ਗਿਆ ਸੀਗਾ, ਤੇ ਫਿਰ ਜਵਾਬ ਦਿੱਤਾ ਨਹੀਂ ਜਾਂਦਾ ਗੁਆਂਢੀ ਤੱਕ ਵੀ, ਆਪ ਨੂੰ ਵੀ ਲੋੜ ਪੈਂਦੀ ਰਹਿੰਦੀ ਆ, ਤਾਂ ਕਰਕੇ ਉਹ ਸਾਹਮਣੇ ਵਾਲਾ ਝੋਨਾ ਹੀ ਆਪਣਾ ਲਾਉਣ ਵਾਲਾ ਰਹਿੰਦਾ ਖੇਤ ਵਾਲਾ। ਹੂੰ ਮੱਚ ਗਿਆ ਜਮੀ।
ਹੂੰ
ਤਾਂ ਗਿਆ ਹੀ ਨਹੀਂ ਹੋਣਾ ਇਹ ਨਾ, ਪਾਣੀ ਤਾਂ ਨਹੀਂ ਗਿਆ ਵਿੱਚ ਵਿੱਚ ਤਾਂ ਨਹੀਂ ਸਲਾਈ ਦੇ ਲੱਗਦਾ ਤੜਕੇ ਯਾਰ।
ਹੂੰ
ਨਹੀਂ, ਆ ਪਹਿਲਾਂ ਖੋਲ ਲਾਤੀ ਸੀ ਪੈਪ।
ਹਾਂ, ਇੱਥੋਂ ਮੱਚ ਗਿਆ।
ਹੈਂ, ਕੱਲ ਜਾਂ ਸਾਰਾ ਦਿਨ ਹੀ ਚੱਲਿਆ ਹੋਊ।
ਆਹ ਥਾਂ ਤੇ ਆਹ ਥਾਂ, ਦੋ ਥਾਂ ਮੱਚ ਗਿਆ।
ਠੀਕ ਹੈ, ਆ ਤਾਂਬੇ ਵਾਲਾ ਵਧੀਆ ਰਹਿੰਦਾ,
ਦੂਜਾ ਕੌਣ ਦੇਖਦਾ ਹੈ? ਇਹ ਤੜਕੇ ਹਾਂ ਬੀੜਾ ਦਿੱਤਾ ਨਾ, ਉਦੋਂ ਮਾਰਿਆ ਥ੍ਰੈਸ਼ਰ ਵੀ ਸੀ।
ਸੈੱਟ।
ਫਿੱਟਾ ਕੰਮ।
ਮੈਂ ਤਾਂ ਉਹਨੂੰ ਐਂ ਆਖਿਆ ਸੀ, ਮੈਂ ਕਿਹਾ ਯਾਰ ਖੁੰਝ ਜੀ ਤੋਂ ਉਧੜਿਆ ਯਾਰ ਆਈ ਹੁੰਦਾ ਮੈਂ ਮਿਸਤਰੀ ਆਈ ਹੁੰਦਾ ਇਹ।
ਹੂੰ ਹੂੰ
ਭੁੱਲ ਭੱਲ ਗਏ ਹੁਣ ਵੀਹ ਸਾਲ ਹੋ ਗਏ ਫੀਟਰ ਨਹੀਂ ਚਲਾਏ ਯਾਰ। ਪਹਿਲਾਂ ਇਹਨਾਂ ਨਾਲ ਹੀ ਮੱਥਾ ਮਾਰਿਆ ਉਦੋਂ ਹੁੰਦਾ ਹੀ ਪੀਟਰ, ਹੁਣ ਪੱਕਾ ਤਾਂ ਹੈ ਨਹੀਂ ਸੀ ਹੋਰ ਤਾਂ ਨਾ ਟਰੈਕਟਰ ਨਾ ਕੱਪੜਾ।
ਹੁਣ ਨਿਆਏ 'ਚ ਵੀ ਮਿਸਤਰੀਆਂ ਨੂੰ ਫੀਟਰ ਰੱਖਣਾ ਪਿਆ ਐਤਕੀ।
ਹੂੰ।
ਲੋ ਜੀ,
ਹੈ ਕੁਲਦੀਪ?
ਕੱਪੜਾ ਚੱਕੀ।
ਹਾਂ, ਉਹੀ ਛਿਪਿਆ ਪਿਆ ਸੀ ਨਾਲ ਆ ਪਿਆ। ਉਹ ਤਾਂ ਮੈਂ ਦੌਰੇ ਦੇ ਹਿਸਾਬ ਨਾਲ ਸੀ ਕੱਲ, ਜੋ ਦੌਰਾ ਨੀ ਤੈਨੂੰ ਦੱਸਿਆ ਮੈਂ ਬਿਨਾਂ ਉਸ ਤੋਂ ਆ ਜਾਂਦਾ ਹੈ। ਉਹ ਉੱਥੋਂ ਦੀ ਹਵਾ ਲੈਣ ਲੱਗ ਜਾਂਦਾ ਫਿਰ।
ਹੋ ਠੀਕ ਹੈ, ਵਧੀਆ ਵੀ ਵਧੀਆ, ਚੜ੍ਹਦੀ ਕਲਾ।
ਮੈਂ ਉਲਟਾ ਦੇਣਾ, ਵਿੱਚ ਹੀ ਉਲਟਾਉਣਾ ਸੀ ਤਾਂ। ਉਹ ਨਟ ਲੱਗ ਗਿਆ।
ਹੂੰ।
ਉਹ ਲੈ ਲਾਲਾ।
ਹੂੰ।
ਲਾ ਤਾ ਲਾ ਤਾ।
ਭੁੱਲ ਵੀ ਜਾਂਦਾ ਕਈ ਵਾਰ ਬੰਦਾ। ਬਾਹਰ ਤਾਂ ਨਹੀਂ ਹੁੰਦਾ ਸਾਢੇ ਤਿੰਨ।
ਨਾ ਜੀ।
ਉਹ ਕੰਮ ਦਾ ਯਾਰ ਘਟ ਗਿਆ।
ਘਰ ਬਣਾਇਆ ਮੈਂ, ਛੋਟਾ ਜਿਹਾ ਘਰ ਬਣਾਇਆ।
ਕੀ <laughs> ਡੱਬਾ ਇਹਦਾ ਉਹ।
ਕਰ ਗਿਆ।
ਹਾਂ ਵੀ ਨੌਜਵਾਨ ਆ ਗਿਆ।
ਠੀਕ ਹੈ।
ਘਰ ਬਣਾਇਆ,
ਠੀਕ ਆ ਬਾਈ, ਦੋ ਦਿਨਾਂ ਬਾਅਦ ਚੋਬਰ ਆਪਣਾ ਘਰੇ ਆਇਆ ਮੱਕੀ ਦਾ ਟੋਕਾ ਕਰਕੇ।
ਤਾਂ ਚੇਪੀਆਂ ਜੋੜੀਆਂ।
ਅੱਛਾ, ਗੱਤੇ ਦਾ ਘਰ ਬਣਾਇਆ, ਵੈਰੀ ਗੁੱਡ, ਅੱਛੀ ਭਤੀਜੀ।
ਅੰਦਰ ਵੀ ਵੇਖ ਲਓ,
ਕਿੱਥੋਂ?
ਠੀਕ ਹੈ ਪੁੱਤਰ।
ਅੰਦਰ ਬਲੈਕ ਕਲਰ ਕੀਤਾ।
ਉਹ ਪੈਪ ਰਹਿ ਗਈ ਉਹਦੀ ਇੱਕ। ਹੈਲੋ ਮਾਈ, ਸਤਿ ਸ੍ਰੀ ਅਕਾਲ। ਸ਼ਾਮ ਵਾਲੀ ਹੈਂਡਲ ਦੇ ਨਾਲ
ਰੋਟੀਆਂ ਖਾ ਲਓ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਤੇ ਧੰਨਵਾਦ ਭਾਈ, ਰੋਟੀਆਂ ਖਾ ਲਓ।
ਦੇ ਬੱਚਾ ਜੀ। ਚੱਕੋ, ਮਾਤਾ ਨੇ ਕਰਤੀ ਭਾਈ ਸਮਾਪਤੀ ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਨੂੰ।
ਵੇਖੀ ਆਹ ਮੇਰੇ ਵਿਆਹ ਵੇਲੇ ਦਾ ਪਹਿਲਾਂ ਤਾਂ ਇਹ ਪੇਟੀ 'ਚ ਪਿਆ ਰਿਹਾ, ਫਿਰ ਇਹ ਟਰੰਕ 'ਚ ਧਰਤਾ। ਤੇਰੇ ਪਿਓ ਕਹਿੰਦਾ ਪੱਖੀ ਦਾ ਉਹ ਨਹੀਂ ਹੈਗਾ, ਕਹਿੰਦਾ ਡੂੜਨਾ ਜਿਹਾ।
ਪੱਖੀ ਦਾ ਹੁੱਡੂ ਹੀ ਹੈ। ਹਾਂ
ਮੈਂ ਕਿਹਾ ਸਾਂਭਿਆ ਪਿਆ ਟਰੰਕ 'ਚ ਆਪਣੇ ਵਿਆਹ ਵੇਲੇ ਦਾ। ਇਹ ਹੈਂਡਲ ਤੇ ਕੰਮ ਦੇਤਾ ਇਸ ਥੋੜਾ ਜਿਹਾ ਵੱਢ ਕੇ ਤੇ ਤੇਰੇ ਪਿਓ ਲਹਾਰਾਂ ਦੇ ਵਿੱਚ ਪਵਾ ਲਿਆ ਤੇ ਇੱਧਰ ਵਾਛਰ ਪਾਤੀ ਇੱਕ ਤੇ ਚੱਕ ਟਰੈਕਟਰ ਵਧੀਆ ਬਣ
ਠੀਕ ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਸਵੇਰੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਐਲੋ।
ਲਿਆਓ ਜੀ।
ਘਰ ਬਣਾ, ਘਰ ਸਾਂਭ ਆਪਦਾ।